ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਣੀ ਵਿਜ਼ਿਟ ਹੈਗੀ ਆ ਪਿੰਡ ਵੀਲਾ, ਜ਼ਿਲ੍ਹਾ ਗੁਰਦਾਸਪੁਰ ਪੈਂਦਾ ਜੀ, ਤਹਿਸੀਲ ਬਟਾਲਾ। ਤੇ ਬਾਈ ਰਾਣੇ ਉਹਨਾਂ ਕੋਲ ਆ ਚੁੱਕੇ ਆ। ਦੇਖੋ ਅੱਜ ਵੀ ਬਾਈ ਨੇ ਕੋਈ 7-8 ਦੇ ਲਗਭਗ ਗਾਵਾਂ ਸੇਲ ਆ ਤੇ ਬਹੁਤ ਸੋਹਣੀਆਂ ਗਾਵਾਂ ਦੇ ਵੀਰਾਂ ਕੋਲ ਤੇ ਰੇਟ ਬਿਲਕੁਲ ਛੋਟੇ ਛੋਟੇ ਕਰਦੇ ਆ। ਤੇ ਆਓ ਫਿਰ ਵੀਰਾਂ ਨਾਲ ਗੱਲਬਾਤ ਕਰੀਏ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਸੰਦੀਪ ਜੀ।
ਹੋਰ ਬਾਈ ਜੀ ਕਿੱਦਾਂ?
ਵਧੀਆ ਵਧੀਆ, ਠੀਕ ਠਾਕ ਜੀ।
ਮੱਝਾਂ ਲੱਗੀਆਂ ਪੂਰੀਆਂ?
ਬਹੁਤ ਕਿਰਪਾ ਮਹਾਰਾਜ ਗੁਰੂ ਨਾਨਕ ਪਾਤਸ਼ਾਹ ਦੀ।
ਹੱਥ ਕਰਾਈ ਵੀ ਫਿਰ ਤਾਂ।
ਬਹੁਤ ਪਰਮਾਤਮਾ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਕੌਣ ਹੈ।
ਚਲੋ ਐ ਐ ਹੀ ਆ ਬਾਈ ਜੀ, ਇੰਨੀ ਤੁਹਾਨੂੰ ਸਭ ਹੈ ਕਿ ਨਹੀਂ ਜੀ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਬਾਕੀ ਰੇਟ ਤੁਹਾਡਾ ਸੋਹਣਾ, ਰੇਟ ਨੇ ਗਾ ਕਿ ਨਹੀਂ ਜੀ?
ਹਾਂਜੀ ਹਾਂਜੀ।
ਚਲੋ ਅੱਜ ਫਿਰ ਕਿੰਨੀਆਂ?
ਆਪਣੇ ਕੋਲ ਸੰਦੀਪ ਜੀ ਅੱਜ ਵੱਛੀਆਂ 6 ਆ, ਇੱਕ ਤੇ ਚਲ ਗਈ ਹੁਣੇ, ਸੇਲ ਹੋ ਗਈ ਜਰਸੀ ਵੱਛੀ।
ਹਾਂਜੀ ਹਾਂਜੀ, ਚਲੋ ਇਹ ਤਾਂ ਹੁਣੇ ਹੀ ਸੂਈ ਹੈ ਨਾ।
ਇੱਕ ਆ ਚੌਗੀ ਵੱਛੀ ਹੁਣੇ ਸੂਈ ਇਹਦੇ।
ਵਾਹ, ਪਹਿਲਾ ਸੂਆ, ਪਹਿਲਾ ਸੂਆ, ਚਾਰ ਦੰਦ ਦਾ।
ਪਹਿਲਾ ਚਾਰ ਦੰਦ ਆ ਮੂੰਹ ਸੰਦੀਪ ਜੀ।
ਤੇ ਮੇਰੇ ਜੇਰ ਹੁਣ 5-7 ਮਿੰਟ ਹੀ ਹੋਇਆ ਜੀ।
ਹਾਂਜੀ, ਆਏ ਹੁਣੇ ਤੁਹਾਡੇ ਅੱਗੇ ਅੱਗੇ ਸੂਈ ਹੈ।
ਵਾਹ, ਤੇ ਬਾਈ ਜੀ ਕਿੰਨਾ ਕਰ ਦਿੱਤਾ ਤਾਂ ਲੇਵਾ ਹੀ ਬੜਾ ਹੱਥ ਕਰਾਈ ਪਈ ਹੈ।
ਇਹ ਸੰਦੀਪ ਜੀ ਵੱਛੀ ਚਲੋ ਪ੍ਰਮਾਤਮਾ ਸੁੱਖ ਰੱਖੇ, ਜਿੱਡੀ ਨਸਲ ਬਰੀਡ ਆ ਵੱਛੀ, ਦੁੱਧ ਤੇ 20 ਕਿਲੋ ਨੂੰ ਕੀ ਜਾਂਦਾ ਵਾ, 15 ਤੋਂ ਸਟਾਰਟ ਬੋਲੇ ਤਾਂ ਹੋਊਗੀ।
ਹਾਂ ਨਹੀਂ ਆਂਦਾ। ਬੱਚੀ ਆ ਬਸ, ਖੋਲੋ ਜੀ ਫਿਰ।
ਇਹ ਬਈ ਬੱਚਾ ਜੀ ਖੋਲ ਦੇ।
ਲਓ ਜੀ ਵੇਖ ਚੁਆ ਚੂ ਕਿਵੇਂ ਨਿਕਲਿਆ।
ਸੰਦੀਪ ਜੀ ਬਹੁਤ ਅਜੇ ਤੇ ਧਾਰ ਧਾਰ ਮਾਰੀ ਹੈ, ਬਹੁਤ ਬਹੁਤ ਪੋਲੀ ਰੂ ਵਰਗੀ ਧਾਰ ਆ, ਥਣ ਬਹੁਤ ਕੱਢਿਆ ਵੱਛੀ ਨੇ।
ਬਸ ਠੀਕ ਆ। ਲਓ ਜੀ ਸੋਹਣੀ ਵੈੜ ਆ ਤੇ ਉੱਚੀ ਲੰਮੀ ਪੂਰੀ, ਵੇਖੋ ਕਰਾਂ ਦੀ ਆ।
ਵੇ ਵੇ
ਦੇਖ ਇਹ ਰਾਣੇ ਹੋਣੀ ਆ ਤੇਜੇ ਵੀਲੇ ਵਾਲੇ ਕੱਢਦੇ ਸਿਰਾ ਸਿਰਾ ਹੀ ਪਸ਼ੂ ਕੱਢ ਕੇ ਲੈ ਕੇ ਆਉਂਦੇ ਆ। ਆ ਜਾਓ ਜੀ, ਆ ਜਾਓ, ਆ ਜਾਓ, ਲਿਆਓ। ਰਾਣਾ ਜੀ ਮੀਂਹ ਮੂੰਹ ਪੈ ਗਿਆ ਅੱਜ ਫਿਰ ਹਨਾ?
ਹਾਂਜੀ ਹਾਂਜੀ, ਬਹੁਤ ਪਿਆ ਮੀਂਹ ਲਾਗੋਂ ਝੰਡੀ ਫੜਨਾ।
ਬਸ ਠੀਕ ਆ, ਚਲੋ। ਹਾਂਜੀ ਫਿਰ ਰਾਣਾ ਜੀ
ਇਹ ਸੰਦੀਪ ਜੀ ਮੁੱਲ ਕਰਨ ਨੂੰ 70 ਕਰ ਲਈਏ, 75 ਕਰ ਲਈਏ, 65 ਦੀ ਦੇ ਦਈਏ,
ਆਪੇ ਛੋੜ ਕਰ ਦਿਓ ਜਿੰਨੀ ਕਰਨੀ ਹੈ।
ਇਹ 60 ਚੋਂ 1000 ਰੁਪਏ ਛੋਟ ਕਰਾਂਗੇ।
ਮੈਂ ਨਾ ਨਜ਼ਾਰੇ ਵਧੇ ਜਾਣ ਦੋ।
ਹਾਂਜੀ ਹਾਂਜੀ।
ਆ ਜਾਓ। ਇਹ ਗੱਭਣਾ ਅੱਜ ਸੂਈ ਆ।
ਇਹ ਸੂਈ ਹੈ ਸੰਦੀਪ ਜੀ। ਹਾਂਜੀ, ਇਹਦੇ ਕੋਲ ਦੁੱਧ 20 ਕਿਲੋ ਤਿਆਰ ਹੈ ਕੰਡੇ ਵਾਲਾ।
ਦੁੱਧ ਕਿੰਨਾ ਜੀ? 20 ਕਿਲੋ ਕੰਡਿਆਂ ਤੋਂ ਤਿਆਰ ਆ ਤੇ ਬੱਚਾ ਮਗਰ ਨਾ ਜੀ।
ਹਾਂਜੀ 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 ਹਾਂਜੀ।
ਇਹ ਵੀ ਖੋਲੋ ਬਾਈ ਜੀ। ਲਓ ਜੀ 20 ਕਿਲੋ ਤਿਆਰ ਆ।
ਨਸਲ ਬਰੀਡ ਬਹੁਤ ਹੈ ਜੀ।
ਨਸਲ ਵੇਖੋ ਕਰਾਂ ਦੀ ਵੈੜ ਤੇ। ਇਹ ਝੁੰਗੀ ਕਹਿ ਰਹੀ ਹੈ ਫਿਰ?
ਹਾਂਜੀ ਹਾਂਜੀ,
ਝੁੰਗੀ ਨਸਲ ਬਹੁਤ ਸੋਹਣੀ ਹੈ ਨਾ।
ਬਹੁਤ ਬੱਚੀ ਠੰਡੀ ਸੀਲ ਬੜੀ ਹੈ, ਨਸਲ ਬੜੀ ਹੈ।
ਵਾਹ ਵਾਹ, ਚੁਆਈ ਜੋ ਰਾਣੇ ਜੀ ਵਧੀਆ।
ਬਿਲਕੁਲ ਓਕੇ, ਚੋਣ ਹੁਣੇ ਧਾਰਾਂ ਮਰਵਾ ਦਿੰਦੇ ਆ।
ਆ ਜਾਓ ਜੀ, ਆ ਜਾਓ। ਰਿੰਗ ਬੰਦ ਕਰ ਲਓ ਫੋਨ ਦੀ। ਬਸ ਠੀਕ ਆ। ਹਾਂਜੀ ਫਿਰ ਰਾਣਾ ਜੀ।
ਸੰਦੀਪ ਜੀ ਇਹਦਾ ਮੁੱਲ ਤੇ 75 ਕਰ ਲਈਏ, 60 ਚੋਂ 1000 ਰੁਪਏ ਛੋਟ ਕਰ ਦਾਂਗੇ,
ਇੱਕ ਹੀ ਹੋਰ ਜਾਣ ਦਿਓ, 58 ਦੀ।
ਜਾਂ ਦੋ ਹੀ ਕਰ ਦਾਂਗੇ, 58 ਹੀ ਦੇ ਦਾਂਗੇ। 20 ਕਿਲੋ ਦੁੱਧ ਤਿਆਰ ਹੈ ਕੰਡੇ ਵਾਲਾ, ਬਾਕੀ ਬੱਚਾ ਲਾ ਕੇ ਧਾਰਾਂ ਮਰਵਾ ਦਿੰਦੇ।
ਚਲੋ ਜਾ, ਬਸ ਠੀਕ ਆ, ਠੀਕ ਆ। ਲਾ ਲਓ, ਲਾ ਲਓ, ਲਾ ਲਓ। ਮਾਰ ਜਰਸੀ ਦੇ ਕੱਢ ਹੀ ਲੈ, ਜਰਸੀ ਲੈ ਕੇ ਆਇਆ ਅੱਜ ਫਿਰ।
ਜਰਸੀਆਂ ਸੰਦੀਪ ਜੀ ਤਿੰਨ ਹੀ, ਇੱਕ ਵੱਛੀ ਹੋਣਾ ਨਾ ਆਪਣਾ ਆਏ ਸੀ ਕਾਦੀਆਂ ਲਾਗੋਂ ਬੰਦੇ, ਉਹ ਧੱਕੇ ਨਾਲ ਲੈ ਕੇ, ਮੈਂ ਤਾਂ ਕਿਹਾ ਵੀਡੀਓ ਪਾਉਂਦੇ ਤੇ ਨਹੀਂ ਨਹੀਂ ਮੇਰਾ ਵੀਰ ਨਾ ਆਪਾਂ ਲੈਣੀ ਲੈਣੀ।
ਹਾਂ ਹਾਂ ਹਾਂ, ਚਲੋ ਜਿਹੜਾ ਗਾਂ ਫਿਰ ਤੁਹਾਨੂੰ ਅੱਡਾ ਫਰਾਣਾ ਗਾਹਕ ਨੇ ਤਾਂ ਆਣਾ ਹੀ ਆਣਾ ਕਿ ਨਹੀਂ ਬਾਈ ਜੀ?
ਹਾਂਜੀ ਹਾਂਜੀ, ਜਾਂ ਬੰਦ ਬੰਦ।
ਲਓ ਜੀ
ਚੋਣ ਬਹੁਤ ਪੋਲੀ ਸੰਦੀਪ ਜੀ।
ਨਹੀਂ ਠੀਕ ਹੈ, ਨਹੀਂ ਠੀਕ ਹੈ ਚਵਾਈ ਠੀਕ ਹੈ।
ਠੰਡੀ ਸੀ
ਬੋਲੋ।
ਇਹ ਦੋ ਹੀ ਘੱਟ ਦੇ ਦਾਂਗੇ, ਛੋਟ ਕਰ ਦਾਂਗੇ 60 ਚ ਸੰਦੀਪ ਜੀ।
ਕਿੰਨੀ?
2000 ਛੋਟ ਕਰ ਦਾਂਗੇ।
58 ਦੀ। ਚਲੋ ਠੀਕ।
58,000 ਦੀ ਬਿਲਕੁਲ ਜਾਇਜ਼।
ਇਹ ਜੀ ਇਹ ਵੀ ਸੂਈ ਆ?
ਇਹ ਸੰਦੀਪ ਜੀ ਅੱਜ ਸੂਈ ਆ, ਬੱਚਾ ਮਗਰ, ਵੱਡੀ ਬੈੜ ਆ ਆਪਣਾ।
ਬੱਚਾ ਮਗਰ? ਬੱਚਾ ਮਗਰ। ਇਹਨੂੰ ਸਾਇਲੈਂਟ ਸਾਇਲੈਂਟ ਕਰੋ, ਕੋਈ ਨਹੀਂ।
ਤੇ
ਹਾਂਜੀ, ਕਿੰਨਾ ਬੋਲਾ ਬਾਈ ਜੀ ਫਿਰ?
ਇਹ ਅੱਜ ਹੀ ਸੂਈ, ਸਵੇਰੇ ਜੇਰ ਜੇਰ ਪਾਤੀ ਆ।
ਬੱਬਰ ਤਾਂ ਧਾਰਾਂ ਧੁਰੇ ਮਾਰੀਆਂ ਨੇ ਫਿਰ ਤਾਂ।
ਹਾਂਜੀ, ਇਹ ਸੰਦੀਪ ਜੀ ਆਪਾਂ ਗਲਤ ਕੰਮ ਨਹੀਂ ਕਰਨਾ, ਵੈੜ ਵਿਕੀ ਆ, ਵੇਗੀ ਦਾ ਬਿਆਨਾ ਦੇ ਕੇ ਬੰਦੇ, ਅਸੀਂ ਐਵੇਂ ਝੂਠ ਵਾਲਾ ਕੰਮ ਨਹੀਂ ਕਰਨਾ, ਐਵੇਂ ਗਲਤ ਕੰਮ ਨਹੀਂ।
ਧਾਰਾਂ ਧੁਰੇ ਮਾਰੀਆਂ। ਅੱਛਾ ਵੇਗੀ ਆ। ਚਲੋ ਨਾ ਰਹਿਣ ਦੋ ਫਿਰ। ਨਹੀਂ ਨਹੀਂ ਫਿਰ ਰਹਿਣ ਦੋ, ਰਹਿਣ ਦੋ।
ਬੱਚੀ ਦਾ ਬਿਆਨਾ ਦੇ ਕੇ ਹੋਣੇ ਬੰਦੇ ਆਪਣਾ ਕਰਤਾਰਪੁਰ ਸਾਹਿਬ ਤੋਂ ਆਏ ਆ, ਹੁਣੇ ਆਪਣਾ ਬਿਆਨਾ ਦੇ ਕੇ ਸਵੇਰੇ ਦੇ ਪੈਸੇ ਪਾ ਦਾਂਗੇ, ਭੇਜ ਦਿਓ।
ਆ ਜਾ ਜਰਸੀ ਨਾ। ਅੱਛਾ ਬਸ ਠੀਕ ਹੈ, ਨਿਬੜ ਗਿਆ ਕੰਮ ਫਿਰ।
ਐਵੇਂ ਗਲਤ ਕੰਮ ਨਹੀਂ ਕਰਨਾ,
ਆ ਜਾਓ, ਨਹੀਂ ਲੋੜ ਨਹੀਂ, ਲੋੜ ਨਹੀਂ। ਫਿਰ ਬਾਈ ਜੀ ਫੋਨ ਆਈ, ਸਹੀ ਗੱਲ ਬਿਲਕੁਲ।
ਐਵੇਂ ਫਾਇਦਾ ਕੋਈ ਨਹੀਂ ਫੋਨ ਕਰੀ ਜਾਓ ਵੀਰ ਕੋ ਤੰਗ ਹੋ।
ਆ ਜਾਓ, ਆ ਜਾਓ, ਕੋਈ ਨਹੀਂ। ਬਾਕੀ ਇੱਥੇ ਤਾਂ ਤੁਰੀਆਂ ਹੀ ਜਾਣੀਆਂ, ਆਈ ਜਾਣੇ, ਤੁਰੀਆਂ ਹੀ ਜਾਣੀਆਂ।
ਹਾਂਜੀ ਹਾਂਜੀ,
ਕਹਿੰਦਾ ਬਾਈ ਜੀ ਸਤਿ ਸ਼੍ਰੀ ਅਕਾਲ।
ਇਹ ਸਰਪੰਚ ਨਹੀਂ ਰਹਿੰਦੇ ਸਾਈਡ ਸਾਈਡ ਤੇ।
ਤੇ ਸਰਪੰਚ ਸਾਹਿਬ, ਸਰਪੰਚ ਸਾਹਿਬ ਪਾਸੇ ਰਹਿੰਦੇ ਆ।
ਹਾਂਜੀ ਹਾਂਜੀ,
ਇਹ ਜੀ
ਇਹ ਸੰਦੀਪ ਜੀ ਜਰਸੀ ਆਪਣਾ ਦੂਜਾ ਸੂਆ, ਇਹਦੇ ਕੋਲ 15 ਕਿਲੋ ਦੁੱਧ ਕੰਡੇ ਵਾਲਾ ਤਿਆਰ ਆ।
ਦੂਜਾ ਸੂਆ, 15 ਕਿਲੋ ਕੰਡੇ ਵਾਲਾ ਤਿਆਰ ਹੈ ਜੀ। ਤੇ ਲਓ ਬੱਚਾ ਮਗਰ ਹੁੰਦੇ ਹਨਾ, ਪਿਓਰ ਜਰਸੀ।
ਹਾਂਜੀ ਹਾਂਜੀ ਹਾਂਜੀ, ਪਿਓਰ ਜਰਸੀ, ਬਹੁਤ ਠੰਡੀ ਧੀਰੀ।
ਵਾਹ, ਬਸ ਠੀਕ ਆ। ਆ ਜਾਓ ਜੀ, ਆ ਜਾਓ। ਬਸ ਠੀਕ ਆ। ਹਾਂਜੀ ਫਿਰ
ਹਾਂਜੀ ਸੰਦੀਪ ਜੀ, ਮੁੱਲ ਕਰਨ ਨੂੰ 65 ਕਰ ਲਈਏ, 60 ਕਰ ਲਈਏ, 50,000 ਚ 1000 ਰੁਪਏ ਛੋਟ ਕਰ ਦਾਂਗੇ, 49,000।
ਬੋਲੋ। 49,000 ਦੀ, 48,000 ਦੀ ਜਾਣ ਦੋ।
ਚਲੋ ਠੀਕ।
ਇਹ ਗੱਭਣਾ।
ਇਹ ਸੰਦੀਪ ਜੀ ਦੋਂਦੀ ਵੱਛੀ ਜਿਹੜੀ ਪਹਿਲਾਂ ਵੀਡੀਓ ਤੇ ਪਾਈ ਨਹੀਂ ਆਪਾਂ, ਕੱਚੀ ਸੀ, ਹੁਣ ਵੱਛੀ ਤਿਆਰ ਹੋ ਗਈ ਹੈ।
ਹਾਂਜੀ ਹਾਂਜੀ, ਬਸ ਠੀਕ ਹੈ। ਲਓ ਜੀ ਵੇਖੋ, ਦੋ ਦੰਦ ਵੈੜ ਤੇ ਪਹਿਲਾ ਸੂਆ। ਆ ਵੇਖੋ ਕਰਾ ਦੀ ਅਰੇ ਤਿਆਰ, ਹਜੇ ਵੀ ਟਾਈਮ ਲੈ ਜਾਣਾ ਵੈੜ ਨੇ, ਪਰ ਸੋਹਣੀ ਬਣੂਗੀ ਹਨਾ ਬਾਈ ਜੀ।
ਅਰੇ ਸੰਦੀਪ ਜੀ 5-4 ਦਿਨ ਲੱਗ ਜਾਣਗੇ।
ਆ ਜਾਓ, ਆ ਜਾਓ।
ਸਾਰਾ ਥੱਲੇ ਲਾਈ ਉਹ ਜਰਸੀ ਦੀਆਂ ਧਾਰਾਂ ਮਰਾਉਣੀਆਂ ਸੀ।
ਨਹੀਂ ਕੋਈ ਨਹੀਂ, ਕੋਈ ਬਸ ਠੀਕ ਆ। ਹਾਂਜੀ ਫਿਰ ਰਾਣਾ ਜੀ, ਲਾਸਟ ਪੀਸ ਰਹਿ ਗਿਆ ਹੁਣ।
ਇਹ ਸੰਦੀਪ ਜੀ ਹੁਣ ਤੇ ਜੀ ਕਹਿੰਦਾ ਤਿਆਰ ਹੋਈ 65,000 ਮੁੱਲ ਪਾ ਦੀ, 50 ਪਿਆ 50,000 ਛੋਟ ਹੀ ਕਰਾਂਗੇ, 49 ਹੀ ਕਰਾਂਗੇ।
50,000, 49 ਹੀ। ਚਲੋ ਮਾਰੋ ਧਾਰਾ ਜਾਂਦੇ ਆ।
ਕੱਲ ਤਾਂ ਜਰਸੀ ਦੀ ਧਾਰਾਂ ਮਰਾਉਣੀਆਂ।
ਫਾਰਮ ਸਾਫ ਕੀਤਾ ਪਿਆ ਹਨਾ, ਅਜੇ ਬੱਚੇ ਨਹੀਂ ਪਾਏ।
ਹਾਂਜੀ ਹਾਂਜੀ, ਬੱਚੇ ਇਹ ਛੋਟ ਐਤਕੀ ਬੜੀ ਕੀਤੀ ਮੁਰਗਿਆਂ ਦੀ ਵੀਰ ਜੀ। ਇੱਕ ਇੱਕ ਵੀਰ ਹੁਣੀ ਪਰਸੋਂ ਗਾਂ ਲੈ ਕੇ ਤੇ ਮਾਲ ਤਿਆਰ ਸੀ, ਆਂਦੇ ਮੁਰਗੇ ਹੀ ਸੇਲ ਕਰਦੇ, ਮੈਂ ਆਂਦਾ ਛੋਟ ਹੀ ਕਰਨੀ ਇੱਕ ਮੁਰਗਾ, ਮੈਂ ਜਿਹੜਾ ਭਾਰਾ ਫੜ ਲਾ ਵਿੱਚ।
ਹਾਂ, ਆਹ ਕੰਮ ਵਧੀਆ ਸਰਪੰਚ ਸਾਹਿਬ ਕਿ ਨਹੀਂ?
ਹੁਣ ਵੀ
ਛੋੜ ਦਾ ਮੁਰਗਾ ਬਣਾ ਲਿਆ ਕਰੋ ਇੱਕ।
ਚਾਰ ਕੁ ਹੈਗੇ ਹੋਣੇ ਇਹ ਪਏ ਪੀਸ।
ਚਲੋ ਐਂ ਹੀ ਹਾਸਾ ਮਜ਼ਾਕ ਚੱਲੀ ਜਾਣਾ ਕਿ ਨਹੀਂ ਜੀ?
ਹਾਂਜੀ ਹਾਂਜੀ। ਸੁੱਖਿਆ ਰਿਹਾ ਬੰਨੀ ਓਏ।
ਰਾਣਾ ਜੀ, ਮਾਲ ਵਾਧੂ ਮਿਲ ਜਾਣਾ ਨਾ ਰਾਣਾ ਗਾਂ ਵੈੜ ਬਹੁਤ ਚੰਗੀ ਵੈੜ ਮਿਲਦੀ ਹੈ।
ਹਾਂਜੀ, ਮਾਲ ਮਾਲ ਸੰਦੀਪ ਜੀ ਆਪਾਂ ਥੋੜਾ ਲੈਨੇ ਸਾਫ ਸੁਥਰਾ, ਬਾਕੀ ਗੰਦ ਮੰਦ ਤੇ ਬਥੇਰਾ ਇਕੱਠਾ ਕਰ ਲਓ, ਫਾਇਦਾ ਕਰੀ ਚੰਗਾ ਡੰਗਰ ਤਾਂ।
ਹਾਂਜੀ, ਵੈੜ ਚੰਗੀ ਮਿਲਦੀ ਤੁਹਾਡੇ ਇਲਾਕੇ ਬਹੁਤ।
ਹਾਂਜੀ ਹਾਂਜੀ, ਲਾਮਾ ਕੋਈ ਨਹੀਂ ਚੰਗੇ ਦਾ ਕਿ ਪਰਮਾਤਮਾ ਕੋ ਡਰ ਕੇ ਨੇ ਤੀਜੀ ਚੌਥੀ ਵੀਡੀਓ ਇੱਕ ਬੰਦੇ ਦਾ ਫੋਨ ਨਹੀਂ ਆਇਆ ਵੀ ਤੁਹਾਡਾ ਡੰਗਰ ਗਲਤ ਨਿਕਲਿਆ ਜਾ ਕੇ।
ਨਹੀਂ ਨਹੀਂ, ਰੇਟ ਵੀ ਬਾਈ ਜੀ, ਰੇਟ ਵੀ ਬਹੁਤ ਸੋਹਣਾ।
ਹਾਂਜੀ ਆਪਾਂ
ਵੇਖੋ, ਇਹੀ ਤਾਂ ਫਰਕ ਹੈ ਫਿਰ ਬਾਈ ਜੀ ਤੋਂ ਜਿਹੜਾ ਅਕਸਰ ਬੜਾ ਟਾਈਮ ਹੋ ਗਿਆ, ਕਿੰਨਾ ਟਾਈਮ ਹੋ ਗਿਆ ਕੰਮ ਕਰਦੇ ਨੂੰ ਤੁਹਾਨੂੰ।
ਹਾਂਜੀ ਕੰਮ ਚੰਗਾ ਕਰੀਏ, ਲੰਮਾ ਚੱਲਦਾ ਸਦਾ ਹੀ। ਲਓ ਸੰਦੀਪ ਜੀ,
ਠੀਕ ਆ।
ਬਹੁਤ ਪੋਲੀ ਚੋਣ ਰੂ ਵਰਗੀ, ਠੰਡੀ ਬਹੁਤ ਹੈ ਮਾੜੀ।
ਹੂੰ ਹੂੰ
ਠੀਕ ਹੈ।
ਬਸ ਠੀਕ ਆ, ਚਲੋ ਆਹੀ ਹੈ ਜੀ, ਬਾਕੀ ਇੱਥੇ ਆ ਕੇ ਚੈੱਕ ਕਰੋ ਆਪ ਨਾ ਜੀ।
ਹਾਂਜੀ ਹਾਂਜੀ ਹਾਂਜੀ, ਆ ਕੇ ਤਸੱਲੀ ਨਾਲ ਕੋਈ ਦੋ ਡੰਗ ਚੋਏ, ਚਾਰ ਚੋਏ, ਕੋਈ ਚੱਕਰ ਨਹੀਂ ਆਪਾਂ ਨੂੰ। ਗੱਬਣ ਤੇ ਆਪਣਾ ਇੱਕੋ ਹੀ ਵੱਛੀ ਪਾਸ ਕਰਕੇ ਖੜੇ ਤਸੱਲੀ ਨਾਲ।
ਨੰਬਰ ਜੀ?
97796 12422।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।